ਬਾਈ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਚਹਾਣਕੇ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਤਿੰਨ ਨਗ ਵਿਕਾਊ ਆ ਜੀ, ਇੱਕ ਮੱਝ ਆ, ਦੋ ਗਾਵਾਂ। ਲੈਣੇ ਜੀ ਜਾਣਕਾਰੀ, ਕਰਦੇ ਆ ਬਾਈ ਜੀ ਨਾਲ ਆਪਾਂ ਗੱਲਬਾਤ ਲੈ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਸੈਣ ਮੁਹੰਮਦ ਜੀ।
ਠੀਕ ਹੈ ਜੀ, ਪਿੰਡ?
ਪਿੰਡ ਚਹਾਣਕੇ ਕਲਾਂ,
ਠੀਕ ਹੈ ਜੀ, ਤੇ ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਨੰਬਰ ਦੱਸੋ ਭਰਾ ਆਪਣਾ।
ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਚੌਦਾਂ ਬਾਰਾਂ ਜ਼ੀਰੋ ਤਰਤਾਲੀ।
ਹਾਂਜੀ। ਠੀਕ ਹੈ ਜੀ, ਤੇ ਕਿੰਨੇ ਨਗ ਵੀਰੇ ਵਿਕਾਊ ਆਪਣੇ ਕੋਲ ਅੱਜ?
ਇਹ ਤਿੰਨ ਨਗ ਵਿਕਾਊ ਆ ਜੀ।
ਠੀਕ ਆ, ਮੱਝ ਦਾ ਦੱਸੋ ਜੀ ਜਾਣਕਾਰੀ।
ਇਹ ਮੱਝ ਥੱਲੇ ਹੈਗੇ ਦੁੱਧ ਦਸ ਕਿਲੋ, ਚਾਰ ਤੇ ਮਿਲਦੀ ਆ, ਬੱਚਾ ਮਰੀ ਵੀ ਆ।
ਠੀਕ ਹੈ ਜੀ। ਠੀਕ ਹੈ ਜੀ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਲਿਆਂਦੀ ਆ ਜੀ, ਲਾ ਪਤਾ ਹੀ ਹੈਗਾ।
ਠੀਕ ਹੈ ਜੀ, ਚਲ ਦਿਖਾ ਦਿਓ ਮਾੜਾ ਜਿਹਾ, ਇਹਦਾ ਰੇਟ ਵੀ ਦੱਸ ਦਿਓ ਜੀ।
ਰੇਟ ਇਹਦਾ ਪਝੱਤਰ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ ਹੈ, ਇਹ ਸੂਈ ਵੀ ਹੈ ਜੀ ਹੁਣ? ਇਹ ਸੂਈ, ਬੱਚਾ ਮਰਿਆ ਵਾ।
ਹਾਂ ਹਾਂ,
ਤੇ ਗੱਬਣ ਗੁੱਬਣ?
ਨਹੀਂ ਗੱਭਣ ਨਹੀਂ ਹੈਗੀ ਜੀ।
ਠੀਕ ਹੈ ਜੀ, ਹੁਣ ਚੋਈ ਵੀ ਹੈ ਧਾਰ?
ਹਾਂ, ਹੁਣੀ ਚੋ ਕੇ ਹਟਾਂ ਜੀ ਬਸ ਇਹਨੂੰ।
ਚੋਕੇ ਟਾਈਮ ਬਈ ਲੇਟ ਹੋ ਗਏ ਥੋੜਾ ਜਿਹਾ। ਮਾੜਾ ਤੋਰ ਕੇ ਦਿਖਾ ਦਿਓ ਜੀ। ਦੇਖ ਸਕਦੇ ਭਰਾ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿਸੇ ਨੂੰ ਨਵੀਂ ਤੋਂ ਨਵੀਂ ਵੀਡੀਓ ਪਿੰਡਾਂ ਚੋਂ ਦੀ ਵੀਡੀਓ ਬਣਾਉਣੇ ਭਰਾ ਆਪਾਂ, ਠੀਕ ਹੈ ਨੀ। ਦੇਖੋ ਜੀ, ਬਾਈ ਜੀ ਨੇ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਲਈ ਜੀ।
ਤਸੱਲੀ ਕਰਕੇ ਲਿਜਾਣਗੇ ਜੀ, ਚਾਟ ਤੇ ਮਿਲਣ ਲੱਗ।
ਚਾਰ ਤੇ ਮਿਲਦੀ ਵੀਰੇ, ਕੋਈ ਟੀਕਾ ਟੂਕਾ ਤਾਂ ਨਹੀਂ ਹੈਗਾ ਲਾਉਣਾ?
ਨਹੀਂ ਜੀ, ਟੀਕਾ ਨਹੀਂ।
ਠੀਕ ਹੈ ਜੀ, ਮੋੜ ਦੋ ਭਰਾ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਹਾਂਜੀ ਬਾਈ ਜੀ, ਆ ਗਾਂ ਦੋ ਨੰਬਰ ਵਾਲੀ ਦੱਸੋ ਜੀ।
ਦੋ ਨੰਬਰ ਵਾਲੀ ਖੀਰੀ ਬੱਸੀ ਆ ਹਜੇ, ਬੱਚਾ ਮਰਿਆ ਵਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਦੇ ਥੱਲੇ ਥੋੜੀ ਢਿੱਲੀ ਹੋ ਗਈ ਸੀਗੀ, ਹੁਣ ਪੰਜ ਕਿਲੋ ਦਾ ਦੁੱਧ ਸੀਗਾ, ਬਾਰਾਂ ਲੀਟਰ ਇਹ ਥੱਲੇ।
ਠੀਕ ਹੈ ਜੀ, ਤੇ ਦੁੱਧ ਆਪਣਾ ਥਣ ਥਣ ਓਕੇ ਜੀ?
ਹਾਂ, ਥਣ ਤਿਲ ਆ ਜੀ ਇਹ।
ਤਿਲ ਆ, ਠੀਕ ਹੈ, ਓਕੇ। ਥਣ ਤਿਲ, ਠੀਕ ਹੈ ਜੀ, ਤੇ ਰੇਟ ਰੂਟ?
ਹਾਂ, ਮੂਹਰਲੇ ਥਣੋਂ ਤਿਲ ਹੋ ਗਈ। ਰੇਟ ਦੇ ਦਾਂਗੇ ਦਸ ਕੁ ਹਜ਼ਾਰ ਦੀ।
ਲਾ ਤੋਰ ਕੇ ਦਿਖਾ ਦਿਓ ਜੀ। ਲਓ ਭਰਾ, ਘੱਟ ਮੁੱਲ ਵਾਲੀ ਵੀ ਬਾਈ ਕੋਲ, ਠੀਕ ਹੈ ਨਾ, ਦੱਸਣਾ ਫਰਜ਼ ਬਣਦਾ ਹਨਾ। ਥਣ ਚੋਂ ਇੱਕ ਚੋਂ ਦੁੱਧ ਬਾਈ ਕਹਿੰਦਾ ਘੱਟ ਆਉਂਦਾ, ਥੋੜੀ ਜਿਹੀ ਬਿਮਾਰ ਜਿਹੀ ਹੋ ਗਈ ਸੀ, ਅੱਜ ਕੱਲ੍ਹ ਤੁਹਾਨੂੰ ਪਤਾ ਚੱਲਦਾ ਸੀ ਸਿਸਟਮ। ਤੇ ਠੀਕ ਆ ਭਰਾ, ਬੰਨ ਦਿਓ ਤੇਰੇ ਨੂੰ। ਹਾਂਜੀ ਬਾਈ ਜੀ, ਆ ਤੀਜੀ ਦੀ ਦੱਸੋ ਜੀ ਗਾਂ ਦੀ।
ਤੀਜੀ ਥੱਲੇ ਦੁੱਧ ਹੈਗਾ ਜੀ ਗਿਆਰਾਂ ਲੀਟਰ।
ਠੀਕ ਹੈ ਜੀ,
ਹਾਂ, ਇਹ ਵੀ ਥਣੋਂ ਮੂਹਰਲੇ ਤਿਲ ਆ ਗਈ।
ਚੱਲ ਆ ਜੀ, ਤੇ ਗਿਆਰਾਂ ਲੀਟਰ ਆ।
ਹਾਂਜੀ,
ਗੱਬਣ ਗੁੱਬਣ?
ਨਹੀਂ ਗੱਭਣ ਨਹੀਂ ਹੈਗੀ, ਲਾ ਪਤਾ ਹੀ ਲਿਆਂਦੀ ਹੈਗੀ।
ਇਹ ਵੀ ਲੈਂਦੀ ਆ। ਤੇ ਰੇਟ ਭਰਾ ਦਾ?
ਹਾਂਜੀ, ਰੇਟ ਇਹ ਦੇ ਦਾਂਗੇ ਆਪਾਂ ਤੀਹ ਹਜ਼ਾਰ ਦੀ।
ਠੀਕ ਆ, ਮਾੜਾ ਤੋਰ ਕੇ ਦਿਖਾ ਦਿਓ ਜੀ। ਲੋ ਭਰਾ, ਤੇ ਤੈਲੀ ਇਹ ਆ ਬਾਈ ਕਹਿੰਦਾ, ਠੀਕ ਹੈ ਨਾ। ਹੁਣ ਧਾਰਾਂ ਚੋਲੀਆਂ ਭਰਾ ਦੀਆਂ?
ਹਾਂ, ਹੁਣ ਚੋ ਕੇ ਹਟਿਆ ਦੋਨਾਂ ਦੀਆਂ, ਤਿੰਨਾਂ ਦੇ ਡੰਗਰਾਂ ਦੀ ਚੋਲੀਆਂ ਧਾਰਾਂ।
ਠੀਕ, ਤਿੰਨਾਂ ਡੰਗਰਾਂ ਚੋਲੀਆਂ ਭਰਾ ਧਾਰਾਂ। ਠੀਕ ਆ, ਸ਼ਾਮ ਦਾ ਟਾਈਮ ਆ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਮੋੜ ਦੋ ਜੀ, ਮੋੜ ਦੋ, ਬੰਨ ਦੋ, ਬੰਨ ਦੋ ਬਸ। ਤੋਰਾ ਤਾਰਾ ਦੇਖ ਸਕਦੇ ਭਰਾ, ਜਿਸ ਨੇ ਘਰੇ ਦੁੱਧ ਪੀਣਾ ਉਹ ਕੋਈ ਮਾੜੀ ਨਹੀਂ ਭਰਾ, ਪਲੀ ਪਲੋਸੀ ਹੈਗੀ ਗਾਂ, ਦੁੱਧ ਨਾਲ ਸੁੱਖ ਨਾਲ ਕਰਮ ਵਾਲੀ ਵਧੀਆ ਦਊਗੀ। ਠੀਕ ਹੈ ਜੀ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਨਾ। ਜੇ ਕਿਸੇ ਨੇ ਇਦਾਂ ਦੀ ਐਡ ਲਵਾਉਣੀ ਤਾਂ ਆਪਣਾ ਨੰਬਰ ਸਕਰੀਨ ਤੇ ਚੱਲਦਾ ਹੁੰਦਾ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਆਪਾਂ ਪਿੰਡਾਂ 'ਚ ਹੀ ਵੀਡੀਓ ਬਣਾਉਣੀ ਜੀ, ਪਿੰਡਾਂ ਵਾਲੀਆਂ ਜੀ। ਮਿਲਦੇ ਆ ਭਰਾ ਅਗਲੀ ਵੀਡੀਓ ਚ, ਓਕੇ ਬਾਏ।